ਤੁਸੀਂ ਚੱਲੇ ਨਾ ਬਾਈ ਜੀ ਨਹੀਂ ਅਗਲੇ ਆਹੀ ਹੱਥ ਚੱਲੇ ਹਾਂਜੀ ਅੱਜ ਅੱਜ ਅਪਰਾ ਵਿਰਾਜ ਜੀ ਦੁੱਧ ਸੱਚ ਸਾਮ ਨਹੀਂ ਆ ਰਹੇ ਆ ਰਹੇ ਆ ਰਹੇ ਵਿਰੇ ਆ ਰਹੇ ਆ ਅਸੀਂ ਗੱਲਬਾਤ ਕਰੂ ਉਹਨਾਂ ਨਾਲ ਗੱਲਬਾਤ ਰਹਿ ਕੇ ਸੋਹਾਂ ਸਾਹਿਬ ਆਉਂਦੇ ਉਹ ਕਰਦੇ ਗੱਲ ਚੱਲ ਤੁਰਨ ਨਾਲ ਤੁਸੀਂ ਤਾਂ ਬੈਠੋ ਉਹ ਵੀਰੇ ਅਸੀਂ ਚੱਲੇ ਆਈਏ ਅੱਗੇ ਪਿੱਛੇ ਗਿਆ ਹਾਂ ਹਾਂ ਬਣਾ ਲੀਂ ਗਾੜੀ ਕਰੀਂ ਨਹੀਂ ਠੱਗਿਆ ਇਹ ਨਾ ਤੂੰ ਯਾਰ ਨਹੀਂ ਹਰਦੇ ਜਾਂਦਾ ਦਵਾਲਾ ਜਿਆਨੀ ਦਵਾਈ ਨਾ ਨਹੀਂ ਨਹੀਂ ਦੰਦਾ ਦਿੰਦਾ ਜਾਂਦਾ ਦਵਾਲਾ ਯਾਰ ਆਹ ਜਾਂ ਦਵਾਲਾ ਯਾਰ ਜਾਂ ਦਵਾਲਾ ਹਾਂ ਨਹੀਂ ਦਵਾਲਾ ਦੇਗਾ ਉਹ ਨਹੀਂ ਦਵਾਲਾ ਨਹੀਂ ਯਾਰ ਖੜੀ ਰੰਦਾ ਤੈਨੂੰ ਜੱਲਾਹ ਦਾ ਕਾਮਰਿਆਂ ਨੂੰ ਆਉਂਦੇ ਆ ਹਾਂ ਦੋਸਤ ਨਹੀਂ ਨਹੀਂ ਤੂੰ ਆ ਕੇ ਬਾਹਰ ਵਰਗਾ ਆ ਬਲੀ ਨਾ ਖੜਾ ਤਾ ਜੋ ਤੁਸੀਂ ਜਲੇ ਦਿੱਲੀ ਕਿਹਨੂੰ ਤਰੋ ਕੀ ਨਾ ਹਾਂ چلا آيا آيا توهان کي ڏينھن چالا آيا آيا

ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆ ਜੀ ਗਲਤੀ ਕਰ ਲੈਂਦਾ ਇੱਕ ਮਿੰਟ ਇੱਕ ਮਿੰਟ ਇਹ ਬਾਬਾ ਬੱਕਰੀਆਂ ਤੇਰੀਆਂ ਸੀ ਹਾਂਜੀ ਇਹ ਤੋਂ ਅਨੂ ਕੁੱਟ ਮਾਰ ਕੇ ਗਏ ਹਾਂਜੀ ਮੈਨੂੰ ਬੰਨ੍ਹਦਾ ਤਾਂ ਕੋਠੇ ਆਉਣਾ ਥਾਣਾ ਕਿਹੜਾ ਸੀ ਹਲੋ ਚਾਰੇ ਸੀ ਬਣਾ ਆਪਣਾ ਵੈਰੋ ਕੀ ਆ ਠੀਕ ਚੱਲ ਠੀਕ ਚੱਲ ਹਾਂਜੀ ਯਾਰ ਉਹ ਮੇਰਾ ਪੰਜਾਬੀ ਵੈਰੋ ਵੀ ਲੱਗਦਾ ਵੀ ਰੈਡੀ ਆਏ ਹਾਂ ਉਹ ਹੀ ਕੀ ਨਾ

ਮੇਰਾ ਦਾਦਾ ਜੀ ਨਾਲ ਉਹਨਾਂ ਜਾਂਦਾ ਚੁੱਪ ਕਰਾ ਬਾਰੋਂ ਮੈਂ ਡਰਾਉਣਾ ਜਾਂਦਾ ਚੌਥਾ ਦਿਨ ਕੋਈ ਤਸਵੀਰ ਨਹੀਂ ਮਾਤਲੀ ਕਰਾ ਰਹੀ ਬੈਠੇ ਆ ਬੰਦੇ ਬਹੁਤ ਕੰਮ ਕੋਈ ਆਈ ਜਾਵੇ ਯਾਰ ਬੈ ਦੋ ਮਿੰਟ ਭਾਈ ਹੋ ਜਾ ਬੈ ਭਾਈ ਬੈ ਭਾਈ ਬੈ ਯੋ ਭਾਈ ਬੈਰੀਕੇਡ ਜੇ ਨਾਲ ਲਾ ਦੇ ਬੈਰੀਕੇਡ ਨਾਲ ਲਾ ਆਂਟੀ ਆ ਜਾਓ ਉੱਥੇ ਮੈਂ ਜੋ ਬਾਈ ਵੀ ਇੱਥੇ ਬੈਠੇ ਬਾਈ ਤੋਂ ਚਾਲ ਬਣਾਵਾਂ ਲਈ ਮਾਰੂਗੀ ਇੱਥੇ ਜਿੱਥੇ ਲੱਗਦਾ ਹੈ ਕਿ ਉਹਦੇ ਹਰ ਜਿਹੜਾ ਇਹ ਹਰ ਤੇ ਪਾਕੀ ਬੰਦਿਆਂ ਤੇ ਜਿਹੜਾ ਅੱਜ ਇਹ ਪਹੁੰਚੇ ਨੇ ਲਾਲਾ ਬਾਬੂ ਜੀ ਸ੍ਰੀ ਮੁਖਸਰ ਸਾਹਿਬ ਦੇ ਜਿਹੜਾ ਘਰਨਾ ਲੱਗਿਆ ਹੋਇਆ ਉਸ ਘਰਨੇ 'ਚ ਬੈਠੇ ਕਮਰੇ ਵੱਡੀ ਗੱਲਬਾਤ ਸੋ ਆਇਆ ਕਿ ਨਹੀਂ ਨਹੀਂ ਓ ਰਾਜੂ ਓਏ ਦੋ ਕਿੱਥੇ ਦਾ ਬਾਈ ਉਤਰਨੇ ਦਾ ਵਾਲੀ ਵਾਰ ਸਿਕੋਣਾ ਅਰੇ ਪੁਰਸ਼ ਵੀ ਮੈਂ ਮੈਂ ਕਰ ਦੋ ਜਿਹੜੇ ਉਹਨਣਾ ਕਰ ਦਿਆ ਗੱਲ ਬਾਤ ਰਵਿਸ਼ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਅਸੀਂ ਵਿੱਚ ਕਿਸੇ ਬੀਬੀ ਟੈਂਸਰ ਦੀ ਪੀੜ ਲਤਾ ਮੱਲਾ ਵਾਲੀ ਪਿੰਡ ਤੇ ਉੱਥੇ ਅਸੀਂ ਜਾ ਰਹੇ ਸੀ ਨਾਲ ਮੈਨੂੰ ਮਿਸ਼ਰੀ ਵਾਲੇ ਜਾਣਾ ਸੀਗਾ ਤਾਂ ਮੈਨੂੰ ਤਾਂ ਰਾਹ ਦੇ ਵਿੱਚ ਪਤਾ ਲੱਗਿਆ ਵੀ ਹੁਣ ਜਦੋਂ ਲੰਘਣਾ ਸੀ ਆ ਪੁਲ ਪਾਰ ਕਰਨਾ ਸੀ ਉਹ ਕਿੰਦੇ ਵੀ ਇੱਥੇ ਆ ਗੱਲ ਆ ਬਾਤ ਬਾਬਾ ਜੀ ਨੂੰ ਤਾਂ ਗੱਲ ਕੀ ਆ ਸਭ ਤੋਂ ਵੱਡੀ ਗੱਲ ਤੇ ਕਿ ਜਦੋਂ ਬਈ ਜੀ ਵਿੰਗੇ ਟੇਡੇ ਮੂੰਹ ਕਰਨ ਵਾਲੇ ਮੁੱਖ ਮੰਤਰੀ ਬਣਾਏ ਜਾਣਗੇ ਕਿਉਂਕਿ ਵਿੰਗੇ ਟੇਡੇ ਮੂੰਹ ਕਰਕੇ ਲੋਕਾਂ ਨੂੰ ਹਸਾਤਾ ਸਕਦੇ ਆ ਤੁਸੀਂ ਪੱਤਰਕਾਰ ਹੋ ਜੇ ਕਿਸੇ ਅੱਜ ਆਪਣਾ ਬੱਕਰਨਾ ਚਾਰਨ ਵਾਲਾ ਵਿਅਕਤੀ ਆ ਜੇ ਇਹਨੂੰ ਕਹਿ ਦਈਏ ਮੈਗਫੋਨ ਕੇ ਪੱਤਰਕਾਰੀ ਕਰ ਲੈ ਤੁਹਾਡਾ ਇਹ ਕੰਮ ਨਹੀਂ ਕਰ ਸਕਦਾ ਇਹਨੇ ਇਹ ਪੁੱਛਣਾ ਭਾਈ ਜੇ ਇਹਨੇ ਪੁੱਛਣਾ ਵੀ ਹੋਇਆ ਕਾਹੇ ਸਵਾਲੇ ਪੁੱਛੇ ਤੁਹਾਡੇ ਬੱਕਰੀਆਂ ਕਿੰਨੀਆਂ ਤਾਂ ਜੇਕਰ ਰਾਜਨੀਤਿਕ ਬੰਦਾ ਹੋਵੇ ਉਹ ਸਟੇਟ ਨੂੰ ਚਲਾਉਂਦਾ ਹੁੰਦਾ ਸਤੇਜਾਂ ਚਲਾਉਣ ਵਾਲਾ ਸਟੇਜ ਚਲਾਉਂਦਾ ਨਾ ਕਿ ਉਹ ਵਿਅਕਤੀ ਸਟੇਟ ਚਲਾ ਲੂਗਾ ਤਾਂ ਦੂਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਚੋਰ ਨਾ ਡੱਕਾ ਇਤਨਾ ਧੱਕੇ ਛਾਈਆਂ ਦਿਨੋਂ ਦਿਨ ਵੱਧ ਰਿੰਗਾ ਪੰਜਾਬ ਤੇ ਕਰਜ਼ੇ ਵੱਧ ਰਹੇ ਆ ਹਨ ਲੋਕਾਂ ਦੇ ਸਿਰਾਂ ਤੇ ਕਰਜ਼ੇ ਚੱਕ ਕੇ ਪੋਸਟਰ ਬੈਨਰ ਲਾਏ ਜਾਂਦੇ ਆ ਲੋਕ ਬਿਮਾਰ ਸ਼ਮਾਰ ਹੁੰਦੇ ਆ ਉਰੇ ਵਕਤ ਪੁੱਛ ਲੈਂਦੇ ਆ ਬਾਬਾ ਜਿਹੜੀਆਂ ਪੱਟਨਾ ਸੀ ਇਹ ਕਿਹਨੇ ਲਵਾਈਆਂ ਘਰ ਦੇ ਮੈਂਬਰ ਪੰਚਾਇਤ ਵੀ ਗਈ ਉਹਨੇ ਲਵਾਈਆਂ ਹਾਂਜੀ ਹਸਪਤਾਲ ਦਾ ਦਾਖਲ ਕਰਾਈ ਕੋਈ ਆ ਕੇ ਮੰਤਰੀ ਨੇ ਦਾਖਲ ਕਰਾਇਆ ਹੋਵੇ ਕਿੰਨਾ ਪੈਸਾ ਲੱਗ ਗਿਆ ਸੀ ਦਾਖਲ ਹੋਇਆ ਜਦੋਂ ਕੋਈ ਚਲੋ ਏਡੀ ਤਾਂ ਵੀ ਕੋਈ ਤਾਂ 5-7000 ਲੱਗਿਆ ਹੀ ਹੋਣਾ ਹਾਂ ਜੀ ਡਾਕਟਰ ਤੁਹਾਨੂੰ ਪਤਾ ਹੀ ਆ ਇਹ ਲੈਂਦੇ ਲੈਂਦੇ ਆ ਪੈਸੇ ਮੇਰਾ ਹਸਪੀਟਲ ਐ ਜਾਦੇਵਾ ਮੈਨੂੰ ਪਤਾ ਲੱਗੇਗਾ ਅਕਸਰੇ ਵੀ ਲੱਥੇ ਠੀਕ ਹੈ ਹੋਰ ਇਹਨਾਂ ਦਾ ਜਿਹੜਾ ਇਲਾਜ ਆ ਉਹ ਜਿਹੜਾ ਇਲਾਜ ਆ ਉਹ ਵੀ ਇਹਨੇ ਆਪ ਕਰਾਇਆ ਜੇ ਲੋਕ ਬਾਬਾ ਬੱਕਰੀਆਂ ਚਾਰਨਾ ਉਰੇ ਬੱਕਰੀਆਂ ਚਾਰ ਕੇ ਆਪ ਦਾ ਸੋਟੀ ਤੇ ਤੁਰਦਾ ਇਹ ਸੋਟੀ ਤੇ ਤੁਰਦਾ ਨਾਲ-ਨਾਲ ਜਿਹੜਾ ਕਹਿ ਲੋ ਵੀ ਇਹ ਵਿਅਕਤੀ ਪਸ਼ੂ ਚਾਰ ਕੇ ਆਪ ਦਾ ਗੁਜ਼ਾਰਾ ਕਰਦਾ ਜਿਹਦੇ ਸਿਰ ਤੇ ਲੱਖਾਂ ਕਰੋੜਾਂ ਰੁਪਈਆ ਦਾ ਕਰਜ਼ਾ ਚੱਕ ਲਿਆ ਜਿਹਦੇ ਪੁੱਤਰੇ ਹਲੇ ਪੜ ਪੁੱਤਰੇ ਜੇਕਰ ਜੰਮੇ ਹੋਏ ਵਿਅਕਤੀ ਜਿਹੜਾ ਹਲੇ ਜੰਮੇ ਤੱਕ ਨਹੀਂ ਉਹਨਾਂ ਦੇ ਸਿਰ ਤੇ ਕਰਜ਼ੇ ਆ ਇਹ ਫਿਰ ਵੀ ਆਪ ਦਾ ਢਿੱਡ ਪਾਲ ਰਹੇ ਆ ਤਾਂ ਦਿਨੋਂ ਦਿਨ ਗੁੰਡਾਗਰਦੀ ਵੱਧ ਕੇ ਤਾਂ ਭਾਈ ਸਾਹਿਬ ਤੁਸੀਂ ਇੱਕ ਗੱਲ ਦੱਸੋ ਵੀ ਇਹਨਾਂ ਨੂੰ ਕੋਈ ਆਪ ਦਾ ਟਾਈਮ ਪਾਸ ਵੀ ਨਹੀਂ ਕਰਨ ਦਿੰਦਾ ਗੁੰਡਾਗਰਦੀ ਰੁਕਣੀ ਕਿਹਨੇ ਆ ਸਾਡੇ ਪੰਜਾਬ ਦੇ ਨੌਜਵਾਨ ਚਿੱਟੇ ਦੇ ਵਿੱਚ ਖਤਮ ਹੋ ਗਿਆ ਸਰਦਾਰ ਜੀ ਗੱਲ ਮੰਨਣੀ ਪੈਣੀ ਆ ਚਿੱਟੇ ਦੇ ਵਿੱਚ ਖਤਮ ਹੋ ਗਿਆ ਉਹ ਹੁਣ ਆਪਦੇ ਘਰਾਂ ਦੀਆਂ ਚੀਜ਼ਾਂ ਚੱਕ ਕੇ ਵੇਚਣ ਲੱਗੇ ਆ ਤਾਂ ਕਿਸੇ ਦੀਆਂ ਤੋਂ ਉਹਨਾਂ ਨੇ ਵੇਚਣ ਨਹੀਂ ਵੇਚਣੀਆਂ ਜਦੋਂ ਨਸ਼ੇ ਤੇ ਰੋਕ ਥਾਮਣੀ ਉੱਖ ਮਾਰੀ ਤੇ ਰੋਕ ਥਾਮਣੀ ਤਾਂ ਯਾਦ ਰੱਖੋ ਲੋਕ ਚੋਰੀਆਂ ਕਰਕੇ ਆ ਲੋਕਾਂ ਨੂੰ ਮਾਰ ਕੇ ਜਾਣਗੇ ਹਲੇ ਦਾ ਭਾਈ ਹੋਇਆ ਕੁਛ ਨਹੀਂਗਾ ਜਿਵੇਂ ਕਹਿੰਦੇ ਨਾ ਕੀ ਹਾਲ ਤਾਂ ਕਹਿੰਦੇ ਪੂਣੀ ਕੱਤੀ ਆ ਬੁੱਢਣਾ ਜਿਹੜਾ ਕੋਟੀ ਬੁੰਦੀਆਂ ਉਹ ਕਹਿੰਦੀ ਭੈਣੇ ਕਿੰਨੀ ਕ ਬੋਲਨੀ ਕਹਿੰਦੀ ਆਲੇ ਪੂਣੀ ਕੱਤੀ ਆ ਹਲੇ ਪਰਾਵੋ ਪੂਣੀ ਕੱਤੀ ਆ ਹਲੇ ਪੂਰੀ ਤਾਂ ਪੱਤਰਕਾਰ ਸਾਹਿਬ ਜੀ ਹੁੰਨ ਵਾਲੀ ਪਈ ਆ ਹਲੇ ਛੁਕਰ ਕਰੋ ਜੌਂਦੇ ਨੂੰ ਛੱਡ ਕੇ ਇੱਥੇ ਉਹ ਸਮਾਂ ਦੂਰ ਨਹੀਂ ਜਦੋਂ ਮਾਰ ਕੇ ਸੱਟ ਕੇ ਜਾਇਆ ਕਰਦੇ ਅੱਜ ਪੁਲਸਾ ਸੀਆਈਡੀ ਆ ਉਹਨਾਂ ਦਾ ਮਕਸਦ ਕੀ ਆ ਹੁਣ ਕਹਿੰਦੇ ਦੋ ਦਿਨ ਦਿਓ ਦੋ ਦਿਨ ਮੰਗਦੇ ਆ ਕੋਈ ਗੱਲ ਕਰੋ ਜਿਹਨੂੰ ਤੁਸੀਂ ਸੀਗੇ ਦੋ ਦਿਨ ਮੰਗਦੇ ਇਹਨਾਂ ਤੋਂ ਵੀ ਸਾਨੂੰ ਤੁਸੀਂ ਦੋ ਦਿਨ ਦਿਓ ਅਸੀਂ ਕਾਰਵਾਈ ਕਰਦੇ ਆਰਖਾਹ ਦਿੱਤੀ ਤੈਨੂੰ ਕਿੰਨੇ ਦਿਨ ਹੋ ਗਏ ਬਾਬਾ 9 ਦਿਨ ਹੋ ਗਏ ਅੱਛਾ 9 ਦਿਨਾਂ ਦੇ ਵਿੱਚ ਬੰਦਾ ਨਹੀਂ ਲੱਭਿਆ ਕਿਆ ਨਾਲ ਇੱਕ ਮੈਂ ਬੇਨਤੀ ਇਹ ਕਰਦਾ ਸਾਡੇ ਐਮਐਲਏ ਇੱਧਰ ਵੇਖੋ ਧਿਆਨਵਾਰੋ ਆਜੋਰੇ ਅਬ ਦੋ ਵਾਰ ਮੇਰੇ ਤੇ ਪਰਚਾ ਭਰਾਓ ਇਹ ਹੋਰ ਕਰਾ ਦੂਗਾ ਅੱਗੇ ਨੇ ਮੇਰੇ ਤੇ ਪਰਚਾ ਕਰਾਇਆ ਸੀ ਉਹ ਰਿਆ ਐਮ ਐਲ ਏ ਉਹ ਰਿਆ ਐਮ ਐਲ ਏ 46ਵਾਂ ਜਿਹੜਾ ਮੇਲਾ ਯਾਦਗਰੀ ਦੇ ਵਿੱਚ ਆਜੋ ਇੱਧਰ ਹੁਣ ਇਹ ਕੱਲੇ ਪੋਸਟਰ ਤੇ ਜਿਹੜੇ ਮੇਲਿਆਂ ਦੇ ਵਿੱਚ ਜਾਣਾਸਤੇ ਰਹਿ ਗਏ ਆ ਮੈਂ ਮਾਫੀ ਚਾਹੁੰਦਾ ਗੱਲ ਦਾ ਝਾੜੂ ਵਾਲਾ ਤੇ ਫਿਰ ਤਾਂ ਗੁੱਸਾ ਲੱਗਣਾ ਪਾਸੇ ਹੋ ਜ ਉਹਨੂੰ ਚਾਹੇ ਕੋਈ ਵੀ ਐਮ ਐਲ ਏ ਆ ਚਾਹੇ ਕੋਈ ਵੀ ਐਮ ਪੀ ਆ ਉਹ ਵਿਅਕਤੀ ਯਾਦ ਰੱਖੋ ਕਿ ਲੋਕਾਂ ਦੇ ਦਰਦ ਦੇਖਣੇ ਆ ਵੀ ਕੀ ਗੱਲ ਹੋਈ ਆ ਠੀਕ ਆ ਲੋਕ ਸਾਦੇ ਆ ਵਿਆਹਾਂ ਸਾਦੇ ਆ ਚਾਹੇ ਭੋਗਾਂ 'ਚ ਸਾਦੇ ਆ ਚਾਹੇ ਉਹ ਮਿਲਣਾਂ ਸਾਦੇ ਆ ਪਰ ਕਹਿਣਾ ਫਰਜ਼ਾਂ ਦਾ ਕਿ ਭਾਈ ਮੈਂ ਲੋਕਾਂ ਦੀ ਉਹ ਕਰਨੀ ਆ ਤੇ ਯਾਦ ਰੱਖੋ ਜੀ ਚੋਰੀਆਂ ਦਿਨੋਂ ਦਿਨ ਵੱਧ ਰਹੀਆਂ ਇਹ ਚੋਰੀਆਂ ਨੂੰ ਨੱਥ ਪਾਉਣੀ ਚਾਹੀਦੀ ਭਗਵੰਤ ਮਾਨ ਨੂੰ ਨਾਲ ਇੱਕ ਗੱਲ ਹੋਰ ਆ ਨੱਥ ਪਾਉਣੀ ਕਹਿੰਦੇ ਤੁਸੀਂ ਦੱਸੋ ਭਗਵੰਤ ਮਾਨ ਨੇ ਪਾਉਣੀ ਆ ਉਹ ਅੱਜ ਕਿੱਥੇ ਆ ਦਿੱਲੀ ਪ੍ਰਚਾਰ ਕਰਦਾ ਫਿਰਦਾ ਜਦੋਂ ਸਾਡਾ ਮੁੱਖ ਮੰਤਰੀ ਘੁਆਚਿਆ ਫਿਰਦਾ ਤੇ ਚੋਰਾਂ ਨੂੰ ਅਸੀਂ ਕਿੱਥੋਂ ਲੱਭਾਂਗੇ ਇਸ ਕਰਕੇ ਭਰਾਵੋ ਸਾਡੀ ਹਾਲਤ ਆ ਜਿਹੜੀ ਉਹ ਮੰਦੀ ਹੋ ਚੁੱਕੀ ਆ ਪ੍ਰਸ਼ਾਸਨ ਜਿਹੜਾ ਕਹਿ ਲੋ ਸਾਡੀ ਸੁਣਦਾ ਨਹੀਂ ਆਖਰ ਨੂੰ ਮਜਬੂਰੀ ਦੇ ਵਿੱਚ ਧਰਨਾ ਲਾਉਣਾ ਪੈਂਦਾ ਕਾਨੂੰਨ ਬਣਾਏ 112 ਦੇ ਗੱਲ ਗੌਰ ਨਾਲ ਸੁਣ ਲੋ ਜੇ ਸਰਦਾਰ ਜੀ ਤੁਸੀਂ ਖੜੇ ਹੋ ਇੱਥੇ ਕਾਨੂੰਨ ਬਣਾਏ 112 ਦਾ ਫੋਨ ਲਾਓ ਕਿ ਜੇਕਰ ਕਿਸੇ ਧੀ ਪੈਣ ਨਾਲ ਧੱਕਾ ਹੁੰਦਾ ਜਦੋਂ ਉਹਦੇ ਨਾਲ ਬਲਾਕਕਾਰ ਹੋ ਜਾਂ ਸਾਨੂੰ ਸੜਕ ਤੇ ਬਹੁ ਨਹੀਂ ਪੈਂਦੀ ਵੀ ਲੈ ਬਹਿ ਜਾ ਭਾਈ ਇਹਨੂੰ ਇਨਸਾਫ ਚਾਹੀਦਾ ਤਾਂ ਸਾਡਾ ਇੱਥੇ ਹੈ ਕੁਛ ਵੀ ਨਹੀਂਗਾ ਕਹਨੂੰ ਅਸੀਂ ਜਿਹੜਾ ਕੱਲ ਅੱਜ ਇੱਕ ਮਿੰਟ ਗੱਲ ਕਰਾਂ ਭਾਈ ਦਾ ਇੱਕ ਮਿੰਟ ਮਾਰਦੀ ਹੈ ਮਰੀਜ਼ਾਂ ਦੀਆਂ ਗੱਡੀਆਂ ਦਿਖਾ ਦਿਓ ਭਾਈ ਕੋਈ ਦਵਾਈ ਵਾਲੇ ਦੁਨੀਆਂ ਵਾਲੇ ਆ ਫਿਰ ਹਾਂਜੀ ਸਾਰੇ ਦਵਾਈਆਂ ਵਾਲੇ ਆ ਫਿਰ ਜਿੰਨੇ ਆ ਚਲੋ ਜਿਵੇਂ ਕੋਈ ਦਵਾਈ ਆ ਕੋਈ ਦਵਾਈ ਆ ਸਾਰੇ ਸਾਰੇ ਦੁਹੇ ਜਾਣਗੇ ਓਏ ਮਗਰ ਲਾ ਲਿਆ ਤੈਨੂੰ ਲਾ ਕੇ ਬਾਈ ਜੀ ਬੈਂਤੀ ਆ ਕਿ ਜਿਹੜਾ ਤੁਸੀਂ ਹੁਣ ਆ ਰਹੇ ਹੋ ਕੋਈ ਸੀਐਡੀ ਇੱਥੇ ਆ ਗਈ ਕਿ ਨਹੀਂ ਆਈ ਅੱਜ ਨਹੀਂ ਆਇਆ ਸੀਐਡੀ ਨਹੀਂ ਆਈ ਕੋਈ ਐਸਐਟ ਨਹੀਂ ਆਇਆ ਲਿਆ ਫੋਨ ਨੰਬਰ ਦਿਓ ਐਸਐਟ ਦਾ ਫੋਨ ਨੰਬਰ ਕੀ ਐਸਐਟ ਦਾ ਫੋਨ 5 ਜਿਹੜਾ ਦਾ डॉक्टर चुमन जी मैं सीएडी गल करा भाई जी सस् श्रीकाल जी ਮੈਂ ਵਿਸ਼ਵਦੀ ਫਾਈਲ ਕਾ ਬੋਲਦਾ ਜੀ ਤਾਂ ਸੀਐਡੀ ਇੰਸਪੈਕਟਰ ਗੱਲ ਕਰ ਰਹੇ ਹਾਂ ਸੀਐਡੀ ਦਫਤਰ ਤੋਂ ਗੱਲ ਕਰ ਰਹੇ ਹਾਂ ਹਾਂਜੀ ਹਾਂਜੀ ਮਹਾਰਾਜ ਅਸੀਂ ਇਤੋਂ ਲੰਗ ਰਏ ਸੀ ਮੈਂ ਮੱਲਾ ਵਾਲੀ ਜਾਣਾ ਸੀਗਾ ਨਾਲ ਮਿਸ਼ਰੀ ਵਾਲੇ ਤੇ ਮੈਨੂੰ ਇੱਥੇ ਪਤਾ ਲੱਗਿਆ ਵੀ ਧਰਨਾ ਲੱਗਿਆ ਪਿਆ ਤੇ ਹਲੇ ਆਪਣਾ ਕੋਈ ਪ੍ਰਸ਼ਾਸਨ ਕੋਈ ਵੀ ਨਹੀਂ ਪਹੁੰਚਿਆ ਇਹਨਾਂ ਦੀ ਸਾਰ ਲੈਣ ਕੀ ਗੱਲ ਹੋ ਗਈ ਮਹਾਰਾਜ ਕਿਤੇ ਵਿਜੀ ਆ ਉਹ ਗੱਲ ਕਰੋ ਮਹਾਰਾਜ ਤੁਹਾਨੂੰ ਕਿੰਨੇ ਉਹਨਾਂ ਨੇ ਵੀ ਫੋਨ ਲਾਤੇ ਹਾਲੇ ਤੱਕ ਕੋਈ ਇੱਥੇ ਐਸਐਚਓ ਨਹੀਂ ਪਹੁੰਚਿਆ ਕੋਈ ਨਹੀਂ ਪਹੁੰਚਿਆ ਇੱਥੇ ਚਲੋ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਭਾਈ ਅਸੀਂ ਮਰੀਜ਼ ਆ ਯਾਰ ਮਰੀਜ਼ ਕਰਦੇ ਨਾ ਸਾਡੀ ਰਿਪੋਰਟਾਂ ਵੇਖ ਲਾ ਮੈਂ ਜ਼ਿਲ੍ਹਾ ਅਫਸਰ ਹਾਂ ਫੋਟਰਾ ਸਾਹਿਬ ਨਾਲ ਗੱਲ ਲੈ ਜੀ ਟਵਾਈਨ ਲਾਈਨ ਚੱਲਿਆ ਜੀ ਤੇਰੀ ਗੱਡੀ ਆ ਉਹਨੇ ਪਿੱਛੇ ਜੀ ਆ ਸਾਰੇ ਸਾਹਿਬ ਨਾਲ ਚਲੋ ਮਰੀਜ਼ ਤਵਾ ਦਿਓ ਤੁਹਾਡੀ ਗੱਡੀ ਐ ਅੱਛਾ ਅੱਛਾ ਮਰੀਜ਼ ਤਵਾ ਦੇਣੀ ਮਰੀਜ਼ ਆ ਮੇਰੀ ਗੱਡੀ ਮਾਰੀ ਸਾਈਡ ਤੇ ਹੁਣ ਹੁਣ ਗੱਲ ਇਸ ਤਰ੍ਹਾਂ ਦੀ ਹੈ ਮਹਾਰਾਜ ਸਾਰੇ ਕੱਲ ਯਾਦ ਕਰ ਲੋ ਇੱਧਰ ਵੀ ਅੱਜ ਆਪਾਂ ਕਰਨੇ ਲਾਉਂਦੇ ਫਿਰਦੇ ਆ ਮੈਂ 2020 ਦੇ ਵਿੱਚ ਕਿਹਾ ਸੀ ਕਿ ਜੇਕਰ ਮੈਂ ਮਾਫੀ ਚਾਹੁੰਨਾ ਬਾਪੂ ਦੀ ਧਾਰਨ ਦੇਣੀ ਪੈਣੀ ਆ ਜੇਕਰ ਬੱਕਰੀਆਂ ਚਾਰਨ ਵਾਲਿਆਂ ਨੂੰ ਕਿਤੇ ਕਾਤਾ ਵੀ ਭਾਈ ਜਾ ਕੇ ਰੌਲਾ ਪਾ ਤਾ ਉਹਨਾਂ ਹਰ ਹਰ ਕਰਨੀ ਆ ਤੇ ਜੇਕਰ ਕਮੇਡੀ ਕਰਨ ਵਾਲਿਆਂ ਨੂੰ ਤੁਸੀਂ ਕਮੇਡੀ ਕਰਨ ਲਾ ਦੋਗੇ ਉਹ ਹਸਾਤਾ ਸਕਦਾ ਲੋਕਾਂ ਨੂੰ ਔਰ ਜਿਹੜਾ ਯਾਦ ਕਰ ਲੋ ਉਹ ਸਟੇਜ ਨੂੰ ਬਨ ਵੀ ਸਕਦਾ ਜਿਹੜਾ ਸਟੇਜ ਭਗਵੰਤ ਮਾਨ ਨੇ ਬਨਿਆ ਸੀ ਔਰ ਸਭ ਤੋਂ ਵੱਡੀ ਗੱਲ ਇਹ ਕੀ ਹੋ ਗਿਆ ਆ ਦੁਨੀਆ ਮਰੀਜ਼ਾਂ ਨਾਲ ਭਰੀ ਪਈ ਆ ਸੱਜੀ ਕੀ ਪੰਜਾਬ ਵਿੱਚ ਹੋ ਜੂਗਾ ਪੰਜਾਬ ਦਾ ਮੁੱਖ ਮੰਤਰੀ ਦਿੱਲੀ ਫਿਰਦਾ ਲੋਕ ਮਰੀਜ਼ ਬਣ ਕੇ ਫਿਰਦੇ ਇੱਥੇ ਤਾਂ ਜੇਕਰ گاਉਂ ਵਾਲੇ ਨੂੰ ਆਪਾਂ ਕਹਿ ਦਈਏ ਕਿ ਭਾਈ ਗਾਓ ਗਾ ਸਕਦਾ

ਯਾ ਬਾਹ ਮਾਰ ਕੇ ਧਾਈ ਜਾ ਨਾ ਤੂੰ ਯਾਰ ਨਹੀਂ ਔਰ ਤੂੰ ਜਾਂਦਾ ਦੁਬਾਰਾ ਜੇ ਦਵਾਈ ਨਾ ਨਹੀਂ ਨਹੀਂ ਦਮਾ ਬੰਦੇ ਜਾ ਦੱਬਾਲਾ ਜਾਣਾ ਆ ਜਾ ਦੱਬਾਲਾ ਜਾ ਜਾਂ ਦੱਬਾਲਾ ਨਹੀਂ ਦਬਾਉਂਦੇਗਾ ਔਰ ਨਹੀਂ ਦਬਾਉਂਦੇ ਨਹੀਂ ਯਾਰ ਖੜੀ ਰਹਿੰਦੇ ਰਹਾਂਗੇ ਅੱਲਾਹ ਦਾ ਕਾਮਾਈ ਲਾਉਂਦੇ ਨੇ ਲੋਕਾਂ ਨੂੰ ਮਿਲਾਏ ને તું આ કે બા બરગા આમલીમાં કંદારી જો તું જને દિલ્હી પર તરો પિન લે ચાલે આયા આયા તું આયા નહી આ તો બંદીદાર ભારત કા ગાડી આઉ આઉ भई न ਹੋਵੇ ਰਿਆ ਕੋਈ ਇਹ ਆਪ ਤੁਸ ਜਲੇ ਆ ਬੱਦਗੇ ਤੁਸੀਂ ਚੱਲੇ ਨਾ ਬਾਈ ਜੀ ਨਹੀਂ ਗਿਲੇ ਆਹੀ ਉੱਤੇ ਤੁਸੀਂ ਚੱਲੇ ਹਾਂਜੀ ਅੱਜ ਅੱਜ ਅਬਰੋ ਦਿਵਾ ਜੀ ਤੁਸੀਂ ਅੱਛਾ ਸਾਮ ਨਹੀਂ ਆ ਰਹੇ ਆ ਰਹੇ ਆ ਰਹੇ ਵੀਰੇ ਆ ਰਹੇ ਆ ਗੱਲਬਾਤ ਕਰੋ ਨਾ ਗੱਲਬਾਤ ਹੈ ਕਿ ਸੋਹਤੋ ਸਾਹਿਬ ਆਉਂਦੇ ਆ ਕਰਦੇ ਗੱਲ ਗੱਲ ਕਰ ਨਾਲ ਤੁਸੀਂ ਚੱਲੇ ਤੁਸੀਂ ਤਾਂ ਬੈਠੋ ਉਹ ਵੀਰੇ ਅਸੀਂ ਚੱਲੇ ਆਏਗੇ ਅੱਜ ਕੀ ਕਰੀਏ ਹਾਂ ਬੁਲਾ ਦੇ